ਵਾਹਿਗੁਰੂ ਸਾਹਿਬ ਜੀਓ। ਹਰਿ ਜੇਠ ਜੁੜੰਦਾ ਲੋੜੀਐ, ਜਿਸ ਅੱਗੈ ਸਭ ਨਿਵੰਨ। ਹਰ ਸੱਜਣ ਦਾਵਣ ਲੱਗਿਆ, ਕਿਸੈ ਨਾ ਦੇਈ ਬੰਨ। ਹਰਿ ਜੇਠ ਜੁੜੰਦਾ ਲੋੜੀਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੇਠ ਦਾ ਮਹੀਨਾ ਆਰੰਭ ਹੋਇਆ ਹੈ। ਪਿਛਲਾ ਮਹੀਨਾ ਵਿਸਾਖ ਦਾ ਮਹੀਨਾ ਚੜ੍ਹਦੀ ਕਲਾ ਦੇ ਨਾਲ ਗੁਰੂ ਸਾਹਿਬ ਦੇ ਭਾਣੇ ਦੇ ਅੰਦਰ ਸੁੱਖ ਦਾ ਬਤੀਤ ਹੋਇਆ ਹੈ। ਅੱਜ ਦਾ ਜਿਹੜਾ ਮਹੀਨਾ ਹੈ ਜੇਠ ਦਾ ਮਹੀਨਾ, ਇਹ ਵੀ ਸਿੱਖ ਪੰਥ ਦਾ ਇਤਿਹਾਸਕ ਮਹੀਨਾ ਹੈ। ਵੈਸੇ ਤਾਂ ਇੱਕ ਇੱਕ ਦਿਨ ਸਿੱਖ ਇਤਿਹਾਸ ਦੇ ਨਾਲ ਸੰਬੰਧਿਤ ਹੈ, ਪਰ ਇਸ ਮਹੀਨੇ ਦੇ ਵਿੱਚ ਬਹੁਤ ਸਾਰਾ ਸਿੱਖ ਇਤਿਹਾਸ ਜੁੜਿਆ ਹੋਇਆ ਹੈ। ਇਹਦੇ ਵਿੱਚ ਹੀ ਕਾਹਨੂੰਵਾਨ ਦੇ ਛੰਭ ਦਾ ਛੋਟਾ ਘੱਲੂਘਾਰਾ ਵਾਪਰਦਾ ਹੈ। ਇਹ ਉਹੀ ਜੇਠ ਦਾ ਮਹੀਨਾ ਹੈ ਜਦੋਂ ਖਾਲਸਾ ਪੰਥ ਦੇ ਮਹਾਨ ਜਰਨੈਲ ਭਾਈ ਜੱਸਾ ਸਿੰਘ ਆਹਲੂਵਾਲੀਆ ਦਾ ਜਨਮ ਹੁੰਦਾ ਹੈ। ਧੰਨ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਪੁਰਬ ਵੀ ਇਸੇ ਮਹੀਨੇ ਹੈ ਤੇ ਪਾਉਂਟਾ ਸਾਹਿਬ ਦਾ ਸ਼ਹੀਦੀ ਸਾਕਾ ਵੀ ਇਸੇ ਮਹੀਨੇ ਵਾਪਰਿਆ। ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਗੁਰਤਾ ਗੱਦੀ ਤੇ ਬਿਰਾਜਦੇ ਨੇ ਤੇ ਉਹ ਵੀ ਜੇਠ ਦਾ ਮਹੀਨਾ ਸੀ। ਜੇ ਉੱਨੀ ਸੌ ਚੁਰਾਸੀ ਦਾ ਘੱਲੂਘਾਰਾ ਸ੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਹੁੰਦਾ ਹੈ ਤੇ ਉਹ ਵੀ ਜੇਠ ਦੇ ਮਹੀਨੇ ਦੇ ਵਿੱਚ ਹੀ ਵਾਪਰਦਾ ਹੈ। ਤੇ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਸਾਹਿਬ ਜੀ ਦੀ ਮਹਾਰਾਜ ਦੀ ਸ਼ਹੀਦੀ ਉਹ ਵੀ ਜੇਠ ਦੇ ਮਹੀਨੇ ਦੇ ਵਿੱਚ ਅੱਤ ਦੀ ਗਰਮੀ ਦੇ ਵਿੱਚ ਹੁੰਦੀ ਹੈ। ਸੋ ਇਹ ਜੋ ਇਤਿਹਾਸਕ ਦਿਹਾੜੇ ਜੇਠ ਦੇ ਮਹੀਨੇ ਦੇ ਨਾਲ ਸੰਬੰਧਿਤ ਹਨ ਤੇ ਹਰੇਕ ਸਿੱਖ ਨੂੰ, ਮਾਈ ਭਾਈ ਨੂੰ, ਬੱਚੇ ਨੂੰ ਆਪਣੇ ਸਿੱਖ ਇਤਿਹਾਸ ਨੂੰ ਯਾਦ ਰੱਖਣਾ ਚਾਹੀਦਾ।
ਆਓ ਗੁਰੂ ਸਾਹਿਬ ਜੀ ਦਾ ਪਾਵਨ ਉਪਦੇਸ਼ ਜੋ ਮਹਾਰਾਜ ਜੀ ਨੇ ਜੇਠ ਦੇ ਮਹੀਨੇ ਦੇ ਰਾਹੀਂ ਬਖਸ਼ਿਸ਼ ਕੀਤਾ ਹੈ। ਗੁਰੂ ਸਾਹਿਬ ਸਾਨੂੰ ਕੀ ਉਪਦੇਸ਼ ਕਰ ਰਹੇ ਨੇ, ਕੀ ਸਿੱਖਿਆ ਦੇ ਰਹੇ ਨੇ, ਬੜੇ ਧਿਆਨ ਦੇ ਨਾਲ ਸਰਵਣ ਕਰਨੀ ਹੈ, ਅਪਣਾਉਣੀ ਹੈ ਤੇ ਜੀਵਨ ਸਫਲ ਕਰਨਾ ਹੈ। ਹਰ ਜੇਠ ਜੁੜੰਦਾ ਲੋੜੀਐ, ਜਿਸ ਅੱਗੈ ਸਭ ਨਿਵੰਨ। ਹਰ ਜੇਠ ਭਾਵ ਕਿ ਉਹ ਜਿਹੜਾ ਵਾਹਿਗੁਰੂ ਹਰ ਪਰਮਾਤਮਾ ਹੈ ਉਹ ਜੇਠ ਹੈ। ਭਾਵ ਕਿ ਜੇਠ ਕਹਿੰਦੇ ਨੇ ਵੱਡੇ ਨੂੰ, ਪਰਮਾਤਮਾ ਸਭ ਨਾਲੋਂ ਵੱਡਾ ਹੈ, ਉਹ ਜੇਠ ਹੈ। ਇੱਕ ਤਾਂ ਮਹੀਨੇ ਦਾ ਨਾਮ ਹੈ ਨਾ ਜੇਠ। ਇਸੇ ਤਰ੍ਹਾਂ ਮਹਾਰਾਜ ਆਖਦੇ ਵੀ ਪਰਮਾਤਮਾ ਜੇਠ ਹੈ, ਭਾਵ ਕਿ ਵੱਡਾ ਹੈ ਸਾਰਿਆਂ ਦੇ ਨਾਲੋਂ। ਜਿੰਨੇ ਦੇਵੀ ਦੇਵਤੇ ਨੇ, ਪੀਰ ਪੈਗੰਬਰ ਨੇ, ਰਿਸ਼ੀ ਮੁਨੀ ਨੇ, ਹੋਰ ਜਿੰਨੇ ਤਪ ਕਰਨ ਵਾਲੇ ਨੇ, ਇਹਨਾਂ ਸਾਰਿਆਂ ਦੇ ਨਾਲੋਂ ਜੇ ਕੋਈ ਵੱਡਾ ਹੈ ਤੇ ਉਹ ਵਾਹਿਗੁਰੂ ਹੈ। ਇਸ ਕਰਕੇ ਭਾਈ ਜੇਠ ਦੇ ਮਹੀਨੇ ਦੇ ਵਿੱਚ ਤੂੰ ਉਸ ਵਾਹਿਗੁਰੂ ਜੇਠ ਵੱਡੇ ਦੇ ਨਾਲ ਜੁੜਨ ਦਾ ਲੋੜੀਐ, ਭਾਵ ਕਿ ਜੁੜਨਾ ਚਾਹੀਦਾ ਹੈ ਤੈਨੂੰ। ਕਿਉਂ ਜੁੜਨਾ ਚਾਹੀਦਾ ਹੈ? ਕਿਉਂਕਿ ਜਿਸ ਅੱਗੇ ਸਭ ਨਿਵਾਨਾ, ਜਿਹਦੇ ਅੱਗੇ ਸਾਰੇ ਨਿਵਦੇ ਹੋਣ, ਸਾਰੇ ਉਹਦਾ ਸਤਿਕਾਰ ਕਰਦੇ ਹੋਣ, ਸਾਰੇ ਹੀ ਉਹਦੇ ਅੱਗੇ ਝੁਕਦੇ ਨੇ, ਉਹਨੂੰ ਨਮਸਕਾਰਾਂ ਕਰਦੇ ਨੇ ਤੇ ਉਹਦੇ ਕੋਲੋਂ ਬਖਸ਼ਿਸ਼ਾਂ ਲੈਂਦੇ ਨੇ। ਇਸ ਕਰਕੇ ਨਿਵਣ ਦੇ ਨਾਲ ਹੀ ਭਲਾ ਹੈ। ਜਿਹਦੇ ਅੱਗੇ ਸਾਰੇ ਨਿਵਦੇ ਹੋਣ, ਤੂੰ ਉਸ ਵਾਹਿਗੁਰੂ ਦੇ ਨਾਲ ਜੁੜਨਾ ਕਰ। ਹੁਣ ਮਹਾਰਾਜ ਨੇ ਜੁੜਨ ਦੇ ਬਾਰੇ ਗੱਲ ਕੀਤੀ ਹੈ ਵੀ ਵਾਹਿਗੁਰੂ ਦੇ ਨਾਲ ਜੁੜਨਾ ਚਾਹੀਦਾ, ਕਿਸੇ ਬੰਦੇ ਦੇ ਨਾਲ ਨਹੀਂ ਜੁੜਨਾ ਚਾਹੀਦਾ, ਕਿਸੇ ਹੋਰ ਦੇਵੀ ਦੇਵਤੇ ਦੇ ਨਾਲ ਨਹੀਂ ਜੁੜਨਾ ਚਾਹੀਦਾ। ਸਤਿਕਾਰ ਚਲੋ ਸਭ ਦਾ ਹੈ, ਸਤਿਕਾਰਯੋਗ ਨੇ, ਭਗਤੀ ਕਰਦੇ ਨੇ, ਨਾਮ ਜਪਿਆ ਹੈ ਉਹਨਾਂ ਨੇ ਵੀ, ਰਾਖਸ਼ਾਂ ਨੇ ਵੀ ਨਾਮ ਜਪਿਆ, ਪਰ ਉਹਨਾਂ ਨੂੰ ਹੰਕਾਰ ਹੋ ਗਿਆ। ਹੋਰ ਜਿੰਨੇ ਵੀ ਨਾਮ ਜਪਣ ਵਾਲੇ ਨੇ, ਪਰਉਪਕਾਰੀ ਨੇ, ਸਭ ਸਤਿਕਾਰਯੋਗ ਹਨ, ਉਹਨਾਂ ਦਾ ਸਤਿਕਾਰ ਹੈ। ਪਰ ਜੇ ਗੱਲ ਜੁੜਨ ਦੀ ਆਵੇਗੀ, ਉੱਥੇ ਫਿਰ ਜੁੜਨਾ ਵਾਹਿਗੁਰੂ ਦੇ ਨਾਲ ਹੈ, ਸੱਚੇ ਸਤਿਗੁਰੂ ਦੇ ਨਾਲ ਹੈ। ਕਿਸੇ ਦੇਹਧਾਰੀ ਦੇ ਨਾਲ ਨਹੀਂ ਜੁੜਨਾ, ਕਿਸੇ ਕਬਰ ਮੜੀ ਦੇ ਨਾਲ ਨਹੀਂ ਜੁੜਨਾ, ਕਿਸੇ ਹੋਰ ਆਪੋ ਬਣਾਏ ਰੱਬ ਦੇ ਨਾਲ ਨਹੀਂ ਜੁੜਨਾ ਹੈ। ਮਹਾਰਾਜ ਕਹਿੰਦੇ ਜੇ ਤੂੰ ਉਸ ਵਾਹਿਗੁਰੂ ਦੇ ਨਾਲ ਜੁੜ ਜਾਵੇਂ ਤੇ ਇਹਦੇ ਵਿੱਚ ਭਾਈ ਤੇਰਾ ਭਲਾ ਹੈ, ਨੁਕਸਾਨ ਇੱਕ ਪਰਸੈਂਟ ਵੀ ਨਹੀਂ।
ਕਿਉਂਕਿ ਜਿਹੜਾ ਜਿਹੜਾ ਵੀ ਜੁੜਦਾ ਗਿਆ ਹੈ ਉਸ ਵਾਹਿਗੁਰੂ ਦੇ ਨਾਲ, ਜਿਹੜੇ ਜਿਹੜੇ ਵੀ ਜੁੜੇ ਨੇ ਉਹਨਾਂ ਦਾ ਭਲਾ ਹੋਇਆ ਹੈ। ਬੇਨਤੀ ਕਰੀਏ ਮਹਾਰਾਜ, ਜੁੜਨ ਦੇ ਫਾਇਦੇ ਕੀ ਨੇ? ਤੇ ਪੰਜਵੇਂ ਪਾਤਸ਼ਾਹ ਫਿਰ ਗੁਰਬਾਣੀ ਦੇ ਵਿੱਚ ਦੱਸਦੇ ਨੇ ਵੀ ਇੰਨੇ ਜ਼ਿਆਦਾ ਫਾਇਦੇ ਨੇ ਵੀ ਦੱਸੇ ਨਹੀਂ ਜਾ ਸਕਦੇ। ਕਿਉਂਕਿ ਬੰਦਾ ਵੇਂਹਦਾ ਏ ਮੈਨੂੰ ਫਾਇਦਾ ਕੀ ਏ ਕਿਸੇ ਕੰਮ ਦੇ ਵਿੱਚ। ਹਰ ਇੱਕ ਕੰਮ ਦੇ ਵਿੱਚ ਹੀ ਫਾਇਦਾ। ਧਰਮ ਦੇ ਵਿੱਚ ਵੀ ਫਾਇਦਾ ਲੱਭਦੇ ਨੇ ਵੀ ਧਰਮ ਕਿਉਂ ਕਮਾਈਏ, ਇਹਦਾ ਫਾਇਦਾ ਕੀ ਹੋਵੇਗਾ। ਕਿਉਂਕਿ ਬਿਰਤੀ ਜਿਹੜੀ ਏ ਬਿਜ਼ਨਸਮੈਨਾਂ ਵਾਲੀ ਹੋ ਗਈ ਏ, ਵਪਾਰੀਆਂ ਵਾਲੀ ਹੋ ਗਈ ਏ, ਕਿ ਹਰ ਕੰਮ ਦੇ ਵਿੱਚ, ਹਰ ਰਿਸ਼ਤੇ ਦੇ ਵਿੱਚ, ਹਰ ਉਸ ਕਿਰਿਆ ਦੇ ਵਿੱਚ, ਸਮਾਜ ਦੇ ਵਿੱਚ ਜਾਂ ਪਰਿਵਾਰ ਦੇ ਵਿੱਚ ਜਾਂ ਰੱਬ ਵਾਲੇ ਪਾਸੇ ਵੀ ਬੰਦਾ ਫਾਇਦਾ ਸੋਚ ਕੇ ਚੱਲਦਾ ਹੈ ਵੀ ਇਹਦੇ ਵਿੱਚ ਫਾਇਦਾ ਮੈਨੂੰ ਕੀ ਹੋਣਾ। ਫਲਾਣੇ ਬੰਦੇ ਦੇ ਨਾਲ ਯਾਰੀ ਦੋਸਤੀ ਤਾਂ ਰੱਖੀਏ ਜੇ ਫਾਇਦਾ ਦੇਵੇਗਾ, ਤੇ ਜਿੱਦਣ ਫਾਇਦਾ ਦੇਣੋਂ ਹਟ ਗਿਆ ਉੱਦਣ ਦੋਸਤੀ ਖਤਮ, ਉੱਦਣ ਗੱਲਬਾਤ ਖਤਮ। ਇਹ ਦੁਨੀਆ 'ਤੇ ਹੋ ਰਿਹਾ ਹੈ। ਸੋ ਰਹੋ ਵਿਚਾਰ। ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜਿੱਥੇ ਜੁੜਨ ਦੀ ਗੱਲ ਦੱਸਦੇ ਨੇ, ਉੱਥੇ ਗੁਰਬਾਣੀ ਦੇ ਵਿੱਚ ਮਹਾਰਾਜ ਨੇ ਹੋਰ ਵੀ ਪ੍ਰਮਾਣ ਦੇ ਕੇ ਸਮਝਾਇਆ ਹੈ ਵੀ ਜੁੜਨ ਦੇ ਨਾਲ ਕੀ ਹੁੰਦਾ। ਗੁਰੂ ਸਾਹਿਬ ਬਖਸ਼ਿਸ਼ ਕਰਕੇ ਸਮਝਾਉਂਦੇ ਨੇ, ਹਰ ਸਿਉ ਜੁਰੈ ਤਾਂ ਸਭ ਕੋ ਮੀਤ। ਜਿਹੜਾ ਵਾਹਿਗੁਰੂ ਦੇ ਨਾਲ ਜੁੜ ਜਾਵੇ, ਨਾਮ ਦੇ ਨਾਲ ਜੁੜ ਜਾਵੇ, ਕਹਿੰਦੇ ਉਹਦੇ ਜਿੰਨੇ ਵੀ ਦੁਸ਼ਮਣ ਨੇ ਉਹ ਸਾਰੇ ਹੀ ਦੋਸਤ ਬਣ ਜਾਂਦੇ ਨੇ, ਮਿੱਤਰ ਬਣ ਜਾਂਦੇ ਨੇ। ਇੱਦਾਂ ਦਾ ਹੀ ਇੱਕ ਵਾਕਿਆ ਵਾਪਰਿਆ ਸੀ ਭਗਤ ਧਰੂ ਦੇ ਨਾਲ। ਭਗਤ ਧਰੂ ਦਾ ਨਾਮ ਗੁਰਬਾਣੀ ਦੇ ਵਿੱਚ ਹੈ। ਬੜਾ ਮਹਾਨ ਭਗਤ ਹੋਇਆ ਤੇ ਵੱਡਾ ਭਗਤ ਹੋਇਆ ਪਰਮਾਤਮਾ ਦਾ। ਛੋਟੀ ਜਿਹੀ ਉਮਰ, ਕੁਝ ਕੁ ਸਾਲਾਂ ਦਾ। ਇੱਕ ਦਿਨ ਉਹ ਭਾਈ ਗੁਰਦਾਸ ਸਾਹਿਬ ਜੀ ਨੇ ਦੱਸਿਆ ਨਾ ਉਹਦੇ ਬਾਰੇ, ਤੇ ਗੁਰਬਾਣੀ ਦੇ ਵਿੱਚ ਵੀ ਜ਼ਿਕਰ ਆਇਆ ਹੈ ਭਗਤ ਧਰੂ ਜੀ ਦਾ ਵੀ ਇੱਕ ਦਿਨ ਮਤਰੇਈ ਮਾਂ ਨੇ ਝਿੜਕਿਆ ਤੇ ਮਨ ਦੇ ਵਿੱਚ ਗੁੱਸਾ ਕੀਤਾ ਵੀ ਤੂੰ ਇੱਥੋਂ ਚਲਾ ਜਾ, ਤੂੰ ਮੇਰਾ ਅਸਲੀ ਪੁੱਤਰ ਨਹੀਂ। ਤੇ ਰਾਜੇ ਦੀ ਗੋਦ ਵਿੱਚ ਬਹਿਣ ਤੋਂ, ਪਿਓ ਦੀ ਗੋਦ ਵਿੱਚ ਬਹਿਣ ਤੋਂ ਵੀ ਇਤਰਾਜ਼ ਕਰਦੀ ਏ। ਤੇ ਆਪਣੀ ਸਗੀ ਮਾਂ ਨੂੰ, ਰਾਣੀ ਨੂੰ ਪੁੱਛਦਾ ਹੈ ਕਿ ਮਾਂ, ਇਹ ਸਾਰੇ ਮੇਰੇ ਦੋਸਤ ਨਹੀਂ, ਇਹ ਸਾਰੇ ਮੇਰੇ ਦੁਸ਼ਮਣ ਜਾਪਦੇ ਨੇ, ਇਹ ਦੁਸ਼ਮਣੀ ਕਮਾ ਰਹੇ ਨੇ, ਵਿੱਚੋਂ ਹੋਰ ਨੇ, ਉੱਤੋਂ ਹੋਰ ਨੇ, ਤੇ ਮੈਂ ਇਹੋ ਜਿਹਾ ਕੀ ਕਰਾਂ ਜਿਹਦੇ ਨਾਲ ਮੇਰੇ ਸਾਰੇ ਹੀ ਮਿੱਤਰ ਹੋਣ, ਮੇਰਾ ਕੋਈ ਵੀ ਦੁਸ਼ਮਣ ਨਾ ਹੋਵੇ। ਤੇ ਇਹੋ ਜਿਹਾ ਕੋਈ ਉੱਦਮ ਦੱਸ, ਕੰਮ ਦੱਸ ਜਿਹਦੇ ਨਾਲ ਮੈਨੂੰ ਰਾਜ ਭਾਗ ਵੀ ਮਿਲ ਜਾਵੇ। ਕਿਉਂਕਿ ਜਿਹਦੇ ਕੋਲ ਰਾਜ ਭਾਗ ਹੈ, ਚਾਰ ਪੈਸੇ ਨੇ, ਲੋਕੀ ਸਤਿਕਾਰ ਵੀ ਉਹਦਾ ਹੀ ਕਰਦੇ ਨੇ। ਸਮਾਜ, ਅੱਜ ਦਾ ਸਮਾਜ ਇਹੋ ਜਿਹਾ ਹੋ ਗਿਆ ਹੈ ਵੀ ਜਿੰਨਾ ਮਰਜ਼ੀ ਗੁਣਵਾਨ ਬੰਦਾ ਹੋਵੇ, ਇਮਾਨਦਾਰ ਹੋਵੇ, ਰੱਬ ਦੇ ਨਾਮ ਵਾਲਾ ਹੋਵੇ, ਪਰ ਦੁਨੀਆ ਦੀ ਸੋਚ ਐਸੀ ਹੈ ਕਿ ਜਿੰਨੀ ਦੇਰ ਤੱਕ ਉਹਦੇ ਕੋਲ ਪੈਸਾ ਨਹੀਂ, ਉਨੀ ਦੇਰ ਤੱਕ ਲੋਕੀ ਉਹਨੂੰ ਮੰਨਦੇ ਹੀ ਨਹੀਂ, ਉਹਨੂੰ ਸਤਿਕਾਰ ਹੀ ਨਹੀਂ ਦਿੰਦਾ ਕੋਈ।
ਨਿਰਧਨ ਆਦਰ ਕੋਈ ਨਾ ਦੇ, ਲਾਖ ਯਤਨ ਕਰੈ ਉਹ ਚਿਤ ਨਾ ਧਰੇ। ਇਹ ਗੁਰਬਾਣੀ ਨੇ ਵੀ ਆਖਿਆ ਹੈ ਕਿ ਨਿਰਧਨ, ਬਿਨਾਂ ਧਨ ਤੋਂ ਬੰਦੇ ਦੀ ਕਦਰ ਹੀ ਕੋਈ ਨਹੀਂ। ਰਾਜ ਭਾਗ ਅੱਜ ਸਿੱਖ ਕੌਮ ਦੇ ਕੋਲ ਨਹੀਂ ਹੈ ਤੇ ਅੱਜ ਸਤਿਕਾਰ ਵੀ ਓਨਾ ਹੀ ਕਰਦੇ ਨੇ, ਅਗਲੇ ਵਿਤਕਰੇ ਕਰਦੇ ਨੇ। ਫਿਰ ਇਸ ਤਰ੍ਹਾਂ ਗੁਲਾਮੀ ਦਾ ਅਹਿਸਾਸ ਕਰਾਇਆ ਜਾਂਦਾ ਹੈ। ਇਸ ਕਰਕੇ ਰਾਜ ਭਾਗ ਮਿਲਣ ਦੇ ਨਾਲ ਹੀ ਬਹੁਤ ਸਾਰੇ ਮਸਲੇ ਜਿਹੜੇ ਨੇ ਆਪੇ ਹੱਲ ਹੋ ਜਾਂਦੇ ਨੇ। ਗੁਰੂ ਸਾਹਿਬ ਕਹਿ ਰਹੇ ਨੇ ਵੀ ਨਾਮ ਜਪਣ ਦੇ ਨਾਲ, ਵਾਹਿਗੁਰੂ ਦੇ ਨਾਮ ਜੁੜਨ ਦੇ ਨਾਲ ਜਿਹੜੇ ਦੁਸ਼ਮਣ ਬਣ ਗਏ ਹੋਣ ਉਹ ਦੋਸਤ ਬਣ ਜਾਂਦੇ ਨੇ। ਭਗਤ ਧਰੂ ਨੇ ਆਖਿਆ, ਕਿਸ ਉਦਮ ਤੇ ਰਾਜ ਮਿਲੇ, ਸ਼ਤਰੂ ਤੇ ਸਭ ਹੋਵਨ ਮੀਤਾ। ਤੇ ਮਾਂ ਨੇ ਆਖਿਆ ਸੀ, ਤਰ ਪਰਮੇਸ਼ਰ ਆਰਾਧੀਐ, ਜਿਦੂ ਹੋਈਐ ਪਤਿਤ ਪੁਨੀਤਾ। ਉਸ ਵਾਹਿਗੁਰੂ ਦਾ ਨਾਮ ਜਪ, ਭਗਤੀ ਕਰ, ਜਿਹਦੇ ਨਾਲ ਪਵਿੱਤਰ ਤੋਂ ਵੀ ਪਵਿੱਤਰ ਤੇਰੀ ਆਤਮਾ ਹੋ ਜਾਏਗੀ ਤੇ ਸਾਰੇ ਜਿੰਨੇ ਤੇਰੇ ਦੁਸ਼ਮਣ ਬਣ ਕੇ ਬੈਠੇ ਨੇ, ਤੇਰਾ ਸਤਿਕਾਰ ਨਹੀਂ ਕਰਦੇ, ਸਾਰੇ ਸਤਿਕਾਰ ਕਰਨ ਲੱਗ ਪੈਣਗੇ। ਤੂੰ ਕਰਕੇ ਤੇ ਵੇਖ ਪਰਮੇਸ਼ਰ ਦੀ ਭਗਤੀ। ਇਹ ਗੱਲ ਸੁਣੀ ਮਾਂ ਦੀ ਤੇ ਭਗਤ ਧਰੂ ਬਾਹਰ ਚਲਾ ਗਿਆ ਭਗਤੀ ਕਰਨ ਵਾਸਤੇ। ਬਾਹਰ ਚੱਲਿਆ ਕਰਨ ਤਪ, ਮਨ ਬੈਰਾਗੀ ਹੋਏ ਅਤੀਤਾ। ਨਾਰਦ ਮੁਨ ਉਪਦੇਸਿਆ, ਨਾਉ ਨਿਧਾਨ ਅਮਿਓ ਰਸ ਪੀਤਾ। ਪਿਛੋਂ ਰਾਜੇ ਸੱਦਿਆ, ਅਬਿਚਲ ਰਾਜ ਕਰਹੁ ਨਿਤ ਨੀਤਾ। ਹਾਰ ਚੱਲੇ ਗੁਰਮੁਖ ਜਗ ਜੀਤਾ। ਜਦੋਂ ਬਾਹਰ ਗਿਆ, ਭਗਤੀ ਕੀਤੀ ਥੋੜ੍ਹੇ ਕੁ ਦਿਨ, ਤੇ ਰਾਜੇ ਨੇ ਪਿੱਛੋਂ ਬੁਲਾ ਲਿਆ ਫਿਰ ਵੀ ਆ ਜਾ ਪੁੱਤਰ, ਅੱਧਾ ਰਾਜ ਦੇ ਦਿੰਦੇ ਆਂ। ਆਂਦਾ ਨਹੀਂ। ਇਸ ਕਰਕੇ ਇੱਦਾਂ ਹੀ ਪੂਰਾ ਰਾਜ ਮਿਲਿਆ ਤੇ ਸਾਰਾ ਉਹ ਕੁਝ ਹੀ ਹੋਇਆ ਜੋ ਮਨ ਵਿੱਚ ਇੱਛਾ ਸੀ ਉਹਦੀ ਭਗਤ ਧਰੂ ਦੀ। ਰਾਜ ਵੀ ਮਿਲਿਆ ਤੇ ਸਤਿਕਾਰ ਵੀ ਮਿਲਿਆ, ਪਰਮੇਸ਼ਰ ਵੀ ਮਿਲਿਆ। ਸੋ ਇਸ ਕਰਕੇ ਮਹਾਰਾਜ ਨੇ ਆਖਿਆ ਹੈ ਕਿ ਪਰਮੇਸ਼ਰ ਦੇ ਨਾਲ, ਵਾਹਿਗੁਰੂ ਦੇ ਨਾਲ ਜੁੜਨਾ ਕਰ। ਜਿਸ ਅੱਗੇ ਸਭ ਨਿਵਾਨੈ, ਭਾਵ ਕਿ ਜਿਹਦੇ ਅੱਗੇ ਸਾਰੇ ਨਿਵਦੇ ਹੋਣ। ਵੈਸੇ ਸੰਸਾਰ ਦੇ ਵਿੱਚ ਅੱਜ ਵੇਖਿਆ ਹੈ, ਪਹਿਲਾਂ ਵੀ ਸੀ ਪਰ ਅੱਜ ਸਿਖਰ ਤੇ ਹੈ ਇਹ ਸੁਭਾਅ ਲੋਕਾਂ ਦਾ ਵੀ ਅਕਸਰ ਹੀ ਲੋਕ, ਜਿਹੜਾ ਗਰੀਬ ਮਨੁੱਖ ਹੁੰਦਾ ਹੈ ਉਹ ਨਿਤਾਣਾ ਹੋ ਕੇ ਆਪਣੀ ਗਰਜ ਰੱਖ ਕੇ, ਮੰਗ ਰੱਖ ਕੇ ਕਿਸੇ ਅਮੀਰ ਦੇ ਅੱਗੇ ਝੁਕਦਾ ਹੈ, ਨਿਵਦਾ ਹੈ। ਇਸੇ ਤਰ੍ਹਾਂ ਦੁਖੀ ਇਨਸਾਨ ਜਿਹੜਾ ਹੈ ਸੁਖੀ ਇਨਸਾਨ ਦੇ ਅੱਗੇ ਝੁਕਦਾ ਹੈ, ਨਿਵਦਾ ਹੈ। ਜਿਹੜੀ ਪਰਜਾ ਹੈ, ਆਮ ਸੰਸਾਰ ਹੈ, ਲੋਕੀ ਨੇ, ਇਹ ਵੱਡੇ ਵੱਡੇ ਅਫਸਰਾਂ ਦੇ ਅੱਗੇ ਹੱਥ ਜੋੜ ਦਿੰਦੇ ਨੇ। ਵਜ਼ੀਰਾਂ, ਐਮ ਐਲ ਏ, ਹੋਰ ਜਿਹੜੇ ਮੰਤਰੀ ਨੇ, ਛੋਟੇ ਤੋਂ ਲੈ ਕੇ ਸਰਪੰਚ ਤੋਂ ਲੈ ਕੇ ਵੱਡੇ ਤੱਕ, ਇਹਨਾਂ ਦੇ ਅੱਗੇ ਹੱਥ ਜੋੜਦੇ ਨਿਵਦੇ ਨੇ ਵੀ ਆਪਣਾ ਕੰਮ ਕਢਾ ਲਈਏ। ਹੋਰ ਹੀ ਚਾਪਲੂਸੀ ਕਰੀ ਜਾਂਦੇ ਨੇ ਕਈ, ਤੇ ਕਈ ਬੇਵਸ ਹੋ ਕੇ ਹੱਥ ਜੋੜਦੇ ਨੇ। ਇਸ ਕਰਕੇ ਮਾਇਆਧਾਰੀ ਦੇ ਅੱਗੇ ਝੁਕਣਾ, ਨਿਵਣਾ ਆਮ ਗਰੀਬ ਮਾੜੇ ਬੰਦੇ ਦਾ ਸੁਭਾਅ ਬਣ ਗਿਆ ਹੈ।
ਇਸੇ ਤਰ੍ਹਾਂ ਮਹਾਰਾਜ ਨੇ ਆਖਿਆ ਵੀ ਇਹ ਇਸ ਤਰ੍ਹਾਂ ਨਿਵਣਾ ਨਹੀਂ, ਚੰਗਾ ਨਹੀਂ। ਇੱਕ ਮਨੋਕਾਮਨਾ ਪੂਰੀ ਕਰਾ ਲਏਗਾ ਨਿਵ ਕੇ, ਬਾਕੀਆਂ ਦਾ ਕੀ, ਇਹ ਤੇ ਰੁਕਣੀਆਂ ਨਹੀਂ। ਤੇ ਅਸਲੀ ਮੰਗ ਜਿਹੜੀ ਹੈ ਜੀਵਨ ਮੁਕਤੀ ਦੀ, ਉਹ ਤੈਨੂੰ ਇਹ ਲੋਕ ਨਹੀਂ ਦੇ ਸਕਦੇ ਜਿਹੜੇ ਆਪ ਮੁਕਤੀ ਨਹੀਂ। ਤੇ ਇਹਦੇ ਤੋਂ ਇਲਾਵਾ ਜਿੰਨੇ ਲੋਕ ਨੇ ਆਪਣੀਆਂ ਮਨੋਕਾਮਨਾਵਾਂ ਵਾਸਤੇ ਕੋਈ ਆਪਦੇ ਘਰ ਵਿੱਚ ਕਾਰੋਬਾਰ ਚਲਾਉਣ ਲਈ, ਸੁੱਖ ਸ਼ਾਂਤੀ ਲਈ, ਪਰਿਵਾਰਕ ਵਾਧੇ ਲਈ ਤਰ੍ਹਾਂ ਤਰ੍ਹਾਂ ਦੇ ਲੋਕਾਂ ਦੇ ਅੱਗੇ ਆਪੂ ਬਣੇ ਬਾਬਿਆਂ ਦੇ ਕੋਲੇ ਨਿਵਦੇ ਨੇ, ਮੂਰਤੀਆਂ ਦੇ ਅੱਗੇ ਨਿਵਦੇ ਨੇ, ਦੇਹ ਧਾਰੀਆਂ ਦੇ ਅੱਗੇ ਨਿਵਦੇ ਨੇ, ਕਬਰਾਂ ਦੇ ਅੱਗੇ ਨਿਵਦੇ ਨੇ, ਕੋਈ ਆ ਰੁੱਖਾਂ ਦੀ ਪੂਜਾ ਕਰੀ ਜਾਂਦਾ ਹੈ, ਕੋਈ ਕਿਸੇ ਤਰ੍ਹਾਂ ਦੇ ਨਾਲ ਤੇ ਕੋਈ ਕਿਸੇ ਤਰ੍ਹਾਂ ਦੇ ਨਾਲ। ਕਈ ਫੋਟੋਆਂ ਨੂੰ ਮੱਥਾ ਟੇਕੀ ਜਾਂਦੇ ਨੇ ਵੀ ਸ਼ਾਇਦ ਫੋਟੋ ਹੀ ਰੱਬ ਏ। ਸੋ ਗੁਰੂ ਸਾਹਿਬ ਕਹਿੰਦੇ ਨੇ ਵੀ ਇਹਨਾਂ ਦੇ ਅੱਗੇ ਨਿਵਣ ਦਾ ਫਾਇਦਾ ਕੋਈ ਨਹੀਂ, ਇਹ ਤੇ ਤੂੰ ਆਪਣਾ ਟਾਈਮ ਵੇਸਟ ਕਰ ਰਿਹਾ ਹੈ, ਆਪਣਾ ਸਮਾਂ ਗਵਾ ਰਿਹਾ ਹੈ, ਵਿਅਰਥ ਅਜਾਈਂ ਗਵਾ ਰਿਹਾ ਹੈ, ਤੇ ਇਹ ਜਿਹੜੀ ਭਗਤੀ ਹੈ, ਸ਼ਰਧਾ ਹੈ, ਕਿਸੇ ਲੇਖੇ ਵਿੱਚ ਨਹੀਂ। ਇਸ ਕਰਕੇ ਜਿਹੜਾ ਨਿਵਣਾ ਹੈ ਉਹ ਪਰਮੇਸ਼ਰ ਦੇ ਅੱਗੇ ਨਿਵਣਾ ਹੀ ਚੰਗਾ ਹੈ। ਤੇ ਜੇ ਕੋਈ ਰੱਬ ਦੇ ਅੱਗੇ ਨਹੀਂ ਨਿਵਦਾ, ਜੇ ਕੋਈ ਆਖੇ ਵੀ ਹੰਕਾਰ ਕਰੇ ਵੀ ਮੈਂ ਨਹੀਂ ਨਿਵਦਾ, ਮੈਨੂੰ ਝੁਕਾ ਕੇ ਦਿਖਾਵੇ ਰੱਬ, ਫਿਰ ਉਹ ਪਰਮੇਸ਼ਰ ਨੂੰ ਝੁਕਾਉਣਾ ਵੀ ਆਉਂਦਾ ਹੈ ਜਿਹੜਾ ਹੰਕਾਰਿਆ ਗਿਆ ਹੈ। ਨਦਰ ਉਪੱਠੀ ਜੇ ਕਰੇ ਸੁਲਤਾਨਾ ਘਾਹ ਕਰਾਏ ਦਾ, ਦਰ ਮੰਗਣ ਭਿੱਖ ਨਾ ਪਾਏ ਦਾ। ਫਿਰ ਉਹਨਾਂ ਨੂੰ ਅਕਲ ਆਉਂਦੀ ਹੈ ਵੀ ਕਰਨ ਵਾਲਾ ਤੇ ਪਰਮੇਸ਼ਰ ਹੈ, ਉਹ ਸਾਰਿਆਂ ਦੇ ਉੱਤੇ ਪਿਓ ਬੈਠਾ ਹੈ ਕਰਨ ਵਾਲਾ, ਉਹ ਸਾਡਾ ਬਾਪ ਏ। ਤੇ ਮਹਾਰਾਜ ਕਹਿੰਦੇ ਜੇ ਕੋਈ ਪਰਮੇਸ਼ਰ ਅੱਗੇ ਨਹੀਂ ਨਿਵਦਾ, ਗੁਰੂ ਅੱਗੇ ਨਹੀਂ ਨਿਵਦਾ, ਸੱਚੇ ਗੁਰੂ ਦੇ ਅੱਗੇ, ਤੇ ਉਹਦੇ ਬਾਰੇ ਦੂਜੇ ਪਾਤਸ਼ਾਹ ਦਾ ਬਚਨ ਹੈ, ਜੋ ਸਿਰ ਸਾਈਂ ਨਾ ਨਿਵੈ ਸੋ ਸਿਰ ਦੀਜੈ ਡਾਰ। ਨਾਨਕ ਜਿਸ ਪਿੰਜਰ ਮਹਿ ਬਿਰਹਾ ਨਹੀਂ ਸੋ ਪਿੰਜਰ ਲੈ ਜਾਰ। ਭਾਵ ਕਿ ਜਿਹੜਾ ਸਿਰ ਪਰਮੇਸ਼ਰ ਦੇ ਅੱਗੇ, ਗੁਰੂ ਦੇ ਅੱਗੇ ਨਹੀਂ ਨਿਵਦਾ, ਉਹ ਸਿਰ ਨੂੰ ਕੱਟ ਦੇਣਾ ਹੀ ਚੰਗਾ ਹੈ, ਵੱਢ ਦੇਣਾ ਹੀ ਚੰਗਾ ਹੈ। ਤੇ ਜਿਸ ਸਰੀਰ ਦੇ ਵਿੱਚ ਪ੍ਰੇਮ ਨਹੀਂ ਵਾਹਿਗੁਰੂ ਦੇ ਲਈ, ਉਸ ਸਰੀਰ ਨੂੰ ਵੀ ਸਾੜ ਦੇਣਾ ਚਾਹੀਦਾ ਹੈ। ਉਹ ਤਾਂ ਮਰਿਆ ਹੋਇਆ ਸਰੀਰ ਹੈ, ਮ੍ਰਿਤਕ ਸਰੀਰ ਹੈ, ਡੈੱਡ ਬਾਡੀ ਹੈ। ਸੋ ਇਸ ਕਰਕੇ ਉਹਦੇ ਅੱਗੇ ਨਿਭਣਾ ਚਾਹੀਦਾ ਜਿਹਦੇ ਅੱਗੇ ਸਾਰੇ ਹੀ ਨਿਭਦੇ ਨੇ। ਜਿੰਨੇ ਪਰਮੇਸ਼ਰ ਨੇ ਬਣਾਇਆ ਸਾਰਾ ਕੁਝ, ਦੇਵੀ ਦੇਵਤੇ, ਉਹ ਵੀ ਉਹਦੇ ਕੋਲੇ ਮੰਗਦੇ ਨੇ। ਜਪਜੀ ਸਾਹਿਬ ਦੇ ਵਿੱਚ ਪੜ੍ਹਦੇ ਹੀ ਹੋ ਤੁਸੀਂ ਵੀ ਉਸ ਪਰਮੇਸ਼ਰ ਨੂੰ ਸਾਰੇ ਹੀ ਨਿਭ ਰਹੇ ਨੇ, ਗਾ ਰਹੇ ਨੇ, ਝੁੱਕ ਕੇ ਉਹਦੀ ਉਸਤਤ ਕਰ ਰਹੇ ਨੇ, ਉਹਦੇ ਅੱਗੇ ਕੋਈ ਵੀ ਅੜਦਾ ਨਹੀਂ, ਉਹਦੇ ਤੋਂ ਕੋਈ ਵੀ ਆਕੀ ਨਹੀਂ ਹੈ। ਗਾਵਹਿ ਤੁਹਨੋ ਪਉਣ ਪਾਣੀ ਬੈਸੰਤਰ, ਗਾਵੈ ਰਾਜਾ ਧਰਮ ਦੁਆਰੇ। ਗਾਵਹਿ ਚਿਤ ਗੁਪਤ ਲਿਖ ਜਾਣਹਿ, ਲਿਖ ਲਿਖ ਧਰਮ ਵਿਚਾਰੇ। ਗਾਵਹਿ ਈਸਰ ਬਰਮਾ ਦੇਵੀ ਸੋਹਣ ਸਦਾ ਸਵਾਰੇ। ਸੋ ਇਹ ਸਾਰਾ ਹੀ ਸ਼ਬਦ ਜਦੋਂ ਤੁਸੀਂ ਪੜ੍ਹਦੇ ਹੋ ਤੇ ਇਹਦੇ ਵਿੱਚ ਮਹਾਰਾਜ ਨੇ ਦੱਸਿਆ ਵੀ ਸਾਰੇ ਗਾਉਂਦੇ ਨੇ, ਧਰਮ ਰਾਜਾ ਵੀ ਉਹਦੇ ਅੱਗੇ ਨਿਭਦਾ ਹੈ, ਗਾਉਂਦਾ ਹੈ।
ਉਹਦੇ ਜਿਹੜੇ ਜਮਦੂਤ ਨੇ, ਚਿੱਤਰਗੁਪਤ ਨੇ, ਉਹ ਵੀ ਜਿਹੜੇ ਨੇ ਉਹਦੇ ਅੱਗੇ ਝੁਕਦੇ ਨੇ, ਉਹਦੀ ਉਸਤਤ ਕਰਦੇ ਨੇ। ਕੋਈ ਐਸਾ ਦੱਸੋ ਤੇ ਸਹੀ, ਚੁਰਾਸੀ ਲੱਖ ਜੂਨਾਂ ਤੋਂ ਬਾਹਰ ਹੋਰ ਵੀ ਜੋ ਕੁਝ ਹੈ, ਗੁਪਤ ਹੈ, ਪ੍ਰਗਟ ਹੈ, ਸਾਰੇ ਉਹਦੇ ਅੱਗੇ ਨਿਵ ਰਹੇ ਨੇ, ਉਹਦੀ ਮਹਿਮਾ ਕਰ ਰਹੇ ਨੇ, ਉਹਦੇ ਨਾਲ ਜੁੜੇ ਹੋਏ ਨੇ। ਇਸ ਕਰਕੇ ਭਾਈ ਤੂੰ ਵੀ ਜੁੜਨਾ ਕਰ। ਇਹ ਮਹਾਰਾਜ ਨੇ ਪਹਿਲੀ ਪੰਕਤੀ ਦੇ ਰਾਹੀਂ ਉਪਦੇਸ਼ ਬਖਸ਼ਿਸ਼ ਕੀਤਾ ਹੈ। ਅਗਲੀ ਪੰਕਤੀ ਦੇ ਵਿੱਚ ਮਹਾਰਾਜ ਕੀ ਉਪਦੇਸ਼ ਕਰਦੇ ਨੇ, ਬੇਨਤੀ ਕਰਨ ਦਾ ਢੰਗ ਦੱਸਦੇ ਨੇ। ਆਓ ਬੜੇ ਧਿਆਨ ਨਾਲ ਸਰਵਣ ਕਰਨਾ ਹੈ। ਹਰ ਸੱਜਣ ਦਾਵਣ ਲੱਗਿਆ, ਕਿਸੈ ਨਾ ਦੇਈ ਬੰਨ। ਉਹ ਜਿਹੜਾ ਸੱਜਣ ਭਾਵ ਕਿ ਸੱਚਾ ਦੋਸਤ ਮਿੱਤਰ ਵਾਹਿਗੁਰੂ ਹੈ, ਉਹਦੇ ਦਾਵਣ ਭਾਵ ਕਿ ਪੱਲੇ ਦੇ ਨਾਲ ਲੱਗਣ ਦੇ ਨਾਲ ਕੋਈ ਵੀ ਪਰਮਾਤਮਾ ਦਾ ਕੋਈ ਵੀ ਜੀਵ ਨੂੰ, ਮਨੁੱਖ ਨੂੰ ਜਮਦੂਤ ਜਾਂ ਕਿਸੇ ਤਰ੍ਹਾਂ ਦਾ ਵਿਕਾਰ ਇਹ ਬੰਨ੍ਹ ਨਹੀਂ ਸਕਦਾ, ਆਪਣੇ ਅਧੀਨ ਨਹੀਂ ਕਰ ਸਕਦਾ। ਉਸ ਵਾਹਿਗੁਰੂ ਦੇ ਦਾਵਣ ਭਾਵ ਕੇ ਪੱਲੇ ਦੇ ਨਾਲ ਲੱਗਣ ਦੇ ਨਾਲ ਕੋਈ ਵੀ ਦੁੱਖ ਨਹੀਂ ਦੇ ਸਕਦਾ। ਮਹਾਰਾਜ ਨੇ ਆਖਿਆ ਗੁਰੂ ਦੇ ਪੱਲੇ ਦੇ ਨਾਲ ਲੱਗਣਾ ਚਾਹੀਦਾ ਹੈ। ਤੇ ਕਿਵੇਂ ਲੱਗਣਾ ਚਾਹੀਦਾ ਹੈ? ਅਵਸਥਾ ਦੇ ਹਿਸਾਬ ਦੇ ਨਾਲ ਗੱਲ ਕਰੀਏ ਤੇ ਜੇ ਤਾਂ ਆਪਣੀ ਬੇਵਸੀ ਹੈ, ਮਨ ਚੰਚਲ ਹੈ, ਜੇ ਵਿਕਾਰਾਂ ਵਿੱਚ ਭੱਜਦਾ ਹੈ, ਆਪਣੇ ਆਪ ਦੇ ਉੱਤੇ ਕੰਟਰੋਲ ਨਹੀਂ, ਕਦੇ ਪਾਠ ਕਰਨ ਨੂੰ ਜੀ ਕਰ ਪਿਆ ਤੇ ਕਰ ਲਿਆ, ਨਾ ਦਿਲ ਕੀਤਾ ਤੇ ਨਾ ਕੀਤਾ, ਕਦੇ ਇੱਕਦਮ ਧਰਮੀ ਬਣ ਗਏ ਤੇ ਅੱਗੇ ਤੇ ਕਿਤੇ ਬਿਲਕੁਲ ਸੰਸਾਰੀ ਬਣ ਜਾਂਦੇ ਹਾਂ। ਇਹਦੇ ਬਾਰੇ ਵੀ ਗੁਰੂ ਸਾਹਿਬ ਨੇ ਢੰਗ ਦੱਸਿਆ ਹੈ ਗੁਰਬਾਣੀ ਦੇ ਵਿੱਚ ਵੀ ਮਹਾਰਾਜ ਨੂੰ ਬੇਨਤੀ ਕਰੋ, ਇਸ ਤਰ੍ਹਾਂ ਆਖੋ, ਮਹਾਰਾਜ ਮੈਂ ਹਾਂ ਅੰਨ੍ਹਾ, ਅੰਨ੍ਹੇ ਨੂੰ ਦਿਸਦਾ ਨਹੀਂ ਤੇ ਠੋਕਰਾਂ ਖਾ ਖਾ ਕੇ ਟੋਹ ਟੋਹ ਕੇ ਰਸਤੇ ਦੇ ਉੱਤੇ ਚੱਲਦਾ ਹੈ ਵੀ ਕਿਤੇ ਡਿੱਗ ਨਾ ਜਾਵਾਂ। ਕਿ ਮਹਾਰਾਜ ਮਨ ਦੀਆਂ ਅੱਖਾਂ ਨਹੀਂ ਹਨ, ਮਨ ਅੰਨ੍ਹਾ ਹੈ, ਇਹ ਭਟਕ ਰਿਹਾ ਹੈ, ਡਿੱਗ ਰਿਹਾ ਹੈ, ਉੱਠਦਾ ਹੈ ਫਿਰ ਡਿੱਗਦਾ ਹੈ। ਤੇ ਹੇ ਗੁਰੂ ਸਾਹਿਬ ਜੀ ਕਿਰਪਾ ਕਰੋ, ਹਮ ਅੰਧੁਲੇ ਅੰਧ ਬਿਖੈ ਬਿਖ ਰਾਤੇ, ਕਿਉ ਚੱਲਹਿ ਗੁਰ ਚਾਲੀ। ਮਹਾਰਾਜ ਅਸੀਂ ਅੰਨ੍ਹੇ ਹਾਂ ਤੇ ਜ਼ਹਿਰ ਖਾ ਰਹੇ ਹਾਂ, ਪਤਾ ਹੀ ਨਹੀਂ ਅੰਮ੍ਰਿਤ ਕਿਹੜਾ ਤੇ ਜ਼ਹਿਰ ਕਿਹੜੀ ਹੈ, ਅੰਨ੍ਹੇ ਨੂੰ ਕੀ ਪਤਾ ਹੈ, ਜੋ ਮਰਜ਼ੀ ਪਰੋਸ ਦਿੰਦਾ ਹੈ ਅੱਗੇ ਰੱਖ ਕੇ। ਤੇ ਕਿਵੇਂ ਮਹਾਰਾਜ ਤੁਹਾਡੀ ਚਾਲੀ ਭਾਵ ਕੇ ਹੁਕਮ ਦੇ ਵਿੱਚ ਚੱਲ ਸਕਦੇ ਹਾਂ, ਇਸ ਕਰਕੇ ਕਿਰਪਾ ਕਰੋ। ਸਤਿਗੁਰ ਦਇਆ ਕਰੇ ਸੁਖ ਦਾਤਾ, ਹਮ ਲਾਵੈ ਆਪਨ ਪਾਲੀ। ਮਹਾਰਾਜ ਮੈਨੂੰ ਆਪਣੇ ਪੱਲੇ ਨਾਲ ਜੋੜ ਲਓ।
ਮੈਨੂੰ ਆਪਣੇ ਪੱਲਾ ਫੜਾ ਦਿਓ ਘੁੱਟ ਕੇ ਮਹਾਰਾਜ, ਜਿਹੜਾ ਛੁੱਟੇ ਨਾ। ਕਹਿਣ ਦਾ ਭਾਵ ਕਿ ਮਹਾਰਾਜ ਮੇਰਾ ਹੱਥ ਫੜ ਲਓ, ਮੈਂ ਤੁਹਾਡਾ ਹੱਥ ਫੜਾਂਗਾ ਤੇ ਮਹਾਰਾਜ ਹੱਥ ਮੇਰੇ ਕਮਜ਼ੋਰ ਨੇ, ਤੁਹਾਡਾ ਹੱਥ ਛੁੱਟ ਸਕਦਾ ਮੇਰੇ ਹੱਥਾਂ ਦੇ ਵਿੱਚੋਂ। ਇਸ ਕਰਕੇ ਤੁਸੀਂ ਜਦੋਂ ਮੇਰਾ ਹੱਥ ਫੜੋਗੇ ਤੇ ਘੁੱਟ ਕੇ ਫੜੋਗੇ, ਮੈਂ ਕਿਤੇ ਵੀ ਭਟਕਦਾ ਹੋਵਾਂ, ਧਿਆਨ ਇੱਧਰ ਉੱਧਰ ਜਾਵੇ ਤੇ ਹੱਥ ਨਹੀਂ ਛੁੱਟੇਗਾ, ਕਿਉਂਕਿ ਤੁਸੀਂ ਆਪ ਫੜਿਆ ਹੈ, ਤੁਹਾਡੇ ਹੱਥ ਮਜ਼ਬੂਤ ਨੇ। ਇਸ ਕਰਕੇ ਤਰੀਕਾ ਸਮਝਾਉਣ ਦਾ ਇਹੋ ਹੀ ਹੈ ਕਿ ਮਹਾਰਾਜ ਆਖਦੇ ਨੇ ਵੀ ਹਰ ਸੱਜਣ ਦਾਵਣ ਲੱਗਿਆ, ਜਿਹੜੇ ਜਿਹੜੇ ਵੀ ਉਹਦੇ ਪੱਲੇ ਦੇ ਨਾਲ ਲੱਗੇ ਨੇ, ਜਿਨ੍ਹਾਂ ਨੇ ਗੁਰੂ ਨੂੰ ਹੱਥ ਫੜਾਇਆ ਹੈ ਆਪਣਾ ਮਨ ਰੂਪੀ, ਉਹ ਫਿਰ ਭਾਈ ਉਹਨਾਂ ਨੂੰ ਕੋਈ ਬੰਨ੍ਹ ਨਹੀਂ ਸਕਦਾ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਤੰਗੀ ਹੈ ਨਹੀਂ, ਉਹ ਫਿਰ ਛੁੱਟੇ ਰਹਿੰਦੇ ਨੇ, ਆਜ਼ਾਦ ਨੇ, ਸੁਤੰਤਰ ਨੇ। ਅੱਗੇ ਗੁਰੂ ਸਾਹਿਬ ਜੀ ਕੀ ਸਮਝਾ ਰਹੇ ਨੇ? ਮਾਣਕ ਮੋਤੀ ਨਾਮ ਪ੍ਰਭ ਉਨ ਲੱਗੈ ਨਾਹੀ ਸੰਨ। ਪਰਮਾਤਮਾ ਦਾ ਜਿਹੜਾ ਨਾਮ ਹੈ ਸਤਨਾਮ ਸ੍ਰੀ ਵਾਹਿਗੁਰੂ, ਇਹਨਾਂ ਨੂੰ ਭਾਈ ਚਾਰ ਪੰਜ ਅੱਖਰ ਨਾ ਸਮਝੋ। ਇਹ ਮਾਣਕ ਮੋਤੀ ਹੈ, ਇਹ ਹੀਰਾ ਜਵਾਹਰਾਤਾਂ ਦੇ ਨਾਲੋਂ ਕਿਤੇ ਜ਼ਿਆਦਾ ਮਹਿੰਗਾ ਹੈ, ਕੀਮਤੀ ਹੈ। ਜਿਨ੍ਹਾਂ ਜਿਨ੍ਹਾਂ ਨੇ ਵੀ ਜਪਿਆ ਹੈ, ਜਿਹੜੇ ਸੰਸਾਰੀ ਮਾਣਕ ਮੋਤੀ ਨੇ, ਜਵਾਹਰਾਤ ਨੇ, ਸੋਨਾ ਚਾਂਦੀ ਹੈ, ਉਹਨਾਂ ਨੂੰ ਤੇ ਭਾਈ ਕੋਈ ਚੁਰਾ ਸਕਦਾ ਹੈ ਚੋਰ, ਪਰ ਜਿਹੜਾ ਪਰਮਾਤਮਾ ਦਾ ਨਾਮ ਕਿਸੇ ਨੇ ਜਪਿਆ ਹੈ ਉਹਨੂੰ ਕੋਈ ਚੁਰਾ ਨਹੀਂ ਸਕਦਾ, ਉਹਨੂੰ ਕੋਈ ਸੰਨ ਨਹੀਂ ਲਾ ਸਕਦਾ, ਚੋਰੀ ਨਹੀਂ ਕਰ ਸਕਦਾ। ਕੋਈ ਇਹ ਨਹੀਂ ਵੀ ਕਿਸੇ ਨੇ ਨਾਮ ਜਪਿਆ ਹੈ ਤੇ ਕੋਈ ਚੋਰੀ ਕਰਕੇ ਲੈ ਗਿਆ ਜੀ ਮੇਰਾ ਨਾਮ ਭਜਨ ਸਿਮਰਨ ਬਾਣੀ ਪੜ੍ਹੀ ਹੋਈ, ਨਹੀਂ ਹੋ ਸਕਦਾ ਕਦੇ ਵੀ। ਇਸ ਕਰਕੇ ਜਿਹੜੇ ਜਮ ਨੇ ਸਰੀਰ ਛੱਡਣ ਤੋਂ ਬਾਅਦ ਹੋਰ ਜਿੰਨੇ ਦਾਨ ਪੁੰਨ ਨੇ ਇਹ ਸਾਰਾ ਕੁਝ ਖੋਹ ਲੈਂਦੇ ਨੇ ਰਸਤੇ ਦੇ ਵਿੱਚ, ਪਰ ਪਰਮਾਤਮਾ ਦਾ ਨਾਮ ਖੋਹ ਨਹੀਂ ਸਕਦੇ, ਚੋਰੀ ਨਹੀਂ ਕਰ ਸਕਦੇ। ਅੱਗੇ ਗੁਰੂ ਸਾਹਿਬ ਜੀ ਸਮਝਾ ਰਹੇ ਨੇ, ਰੰਗ ਸਭੇ ਨਾਰਾਇਣੈ ਜੇ ਤੇ ਮਨ ਭਾਵਨ। ਜਿੰਨੇ ਵੀ ਭਾਈ ਰੰਗ ਤਮਾਸ਼ੇ ਦੁਨੀਆਂ ਤੇ ਦਿਸ ਰਹੇ ਨੇ, ਇਹ ਸਭ ਨਾਰਾਇਣ ਭਾਵ ਕਿ ਪਰਮਾਤਮਾ ਦੇ ਨੇ। ਇਸ ਕਰਕੇ ਇਹਨਾਂ ਰੰਗਾਂ ਤਮਾਸ਼ਿਆਂ ਦੇ ਵਿੱਚ ਪਰਚਣ ਦੀ ਬਜਾਏ ਪਰਮਾਤਮਾ ਦੇ ਨਾਲ ਹੀ ਰੰਗਿਆ ਜਾ। ਬਾਕੀ ਜੋ ਕੋਈ ਦਿਸਦਾ ਹੈ ਇਹਨਾਂ ਦੇ ਨਾਲ ਨਫ਼ਰਤ ਕਰਨ ਦੀ ਲੋੜ ਨਹੀਂ, ਕਿੰਤੂ ਪਰੰਤੂ ਕਰਨ ਦੀ ਲੋੜ ਨਹੀਂ। ਜੋ ਵੀ ਬਣਾਇਆ ਹੈ ਉਹ ਪਰਮੇਸ਼ਰ ਨੇ ਸੋਚ ਸਮਝ ਕੇ ਬਣਾਇਆ ਹੈ। ਪੂਰੇ ਕਾ ਕੀਆ ਸਭ ਕਿਛ ਪੂਰਾ, ਘੱਟ ਵੱਧ ਕਿਛ ਨਾਹੀ। ਇਸ ਕਰਕੇ ਜੋ ਕੁਝ ਦਿਸਦਾ, ਜਿੰਨੇ ਰੰਗ ਨੇ, ਬੁੱਲੀਆਂ ਨੇ, ਰੂਪ ਨੇ, ਕਾਲਾ ਗੋਰਾ ਪੀਲਾ ਕੁਛ ਵੀ ਹੈ, ਇਹ ਸਾਰੇ ਪਰਮਾਤਮਾ ਦੇ ਨੇ। ਅੱਗੇ ਗੁਰੂ ਸਾਹਿਬ ਜੀ ਫਰਮਾਉਂਦੇ ਹਨ, ਜੋ ਹਰਿ ਲੋੜੇ ਸੋ ਕਰੇ ਸੋਈ ਜੀਅ ਕਰਨ।
ਇਹ ਫਿਰ ਜਿੰਨਾ ਸੰਸਾਰ ਪਰਮੇਸ਼ਰ ਨੇ ਬਣਾਇਆ, ਜੋ ਵੀ ਬਣਾਇਆ ਹੈ ਤੇ ਜਿੰਨਾ ਕੁਝ ਵੀ ਵਾਪਰ ਰਿਹਾ ਹੈ ਇਸ ਸੰਸਾਰ ਦੇ ਉੱਤੇ, ਦਿਨ ਰਾਤ ਹਰ ਪਲ ਇੱਕ ਇੱਕ ਸਕਿੰਟ 'ਚ ਕੋਈ ਮਰਦਾ ਹੈ, ਜੰਮਦਾ ਹੈ, ਹੱਸਦਾ ਹੈ, ਰੋਂਦਾ ਹੈ, ਝਗੜਦਾ ਹੈ, ਸੁਲ੍ਹਾ ਹੁੰਦੀ ਏ। ਇਹ ਪਰਮੇਸ਼ਰ ਜੋ ਕੁਝ ਲੋੜੈ ਭਾਵ ਕਿ ਚਾਹਵੇਗਾ ਉਹੀ ਕੁਝ ਹੁੰਦਾ ਹੈ, ਤੇ ਜੋ ਹੁਕਮ ਕਰਦਾ ਹੈ ਉਹੀ ਜੀ ਕਰਦੇ ਨੇ। ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਈ। ਇਸ ਕਰਕੇ ਜੋ ਕੁਝ ਹੋ ਰਿਹਾ ਪਰਮੇਸ਼ਰ ਹੀ ਕਰ ਰਿਹਾ ਹੈ ਤੇ ਉਹਦੀ ਇੱਛਾ ਨਾਲ ਹੋ ਰਿਹਾ ਹੈ। ਜੋ ਪ੍ਰਭ ਕੀਤੇ ਆਪਣੇ, ਸੇਈ ਕਹੀਐ ਧੰਨ। ਜਿਨ੍ਹਾਂ ਜਿਨ੍ਹਾਂ ਨੂੰ ਭਗਤ ਜਨਾਂ ਨੂੰ ਵਾਹਿਗੁਰੂ ਨੇ, ਪਰਮੇਸ਼ਰ ਨੇ ਆਪਣਾ ਬਣਾ ਲਿਆ ਹੈ, ਆਪਣੇ ਨਾਲ ਜੋੜ ਲਿਆ ਹੈ, ਅਸਲ ਦੇ ਵਿੱਚ ਮਹਾਰਾਜ ਕਹਿੰਦੇ ਉਹੀ ਪੂਰਨ ਪੁਰਖ ਨੇ ਤੇ ਉਹਨਾਂ ਨੂੰ ਹੀ ਧੰਨ ਕਹਿਣਾ ਚਾਹੀਦਾ ਹੈ। ਪਰਮੇਸ਼ਰ ਧੰਨ ਹੈ ਤੇ ਉਹ ਪਰਮੇਸ਼ਰ ਦੇ ਪਿਆਰੇ ਵੀ ਧੰਨ ਯੋਗ ਨੇ, ਧੰਨਤਾ ਯੋਗ ਨੇ, ਧੰਨ ਹਨ, ਭਾਗਾਂ ਵਾਲੇ ਹਨ, ਵੱਡਿਆਂ ਭਾਗਾਂ ਵਾਲੇ ਹਨ ਜਿਨ੍ਹਾਂ ਨੂੰ ਪਰਮੇਸ਼ਰ ਨੇ ਆਪਣੇ ਨਾਲ ਜੋੜ ਲਿਆ ਹੈ। ਆਪਣ ਲੀਆ ਜੇ ਮਿਲੈ, ਵਿਛੜ ਕਿਉ ਰੋਵਨ। ਗੁਰੂ ਸਾਹਿਬ ਜੀ ਫਰਮਾ ਰਹੇ ਨੇ ਵੀ ਜਿਨ੍ਹਾਂ ਜਿਨ੍ਹਾਂ ਨੂੰ ਪਰਮੇਸ਼ਰ ਆਪ ਮਿਲਾ ਲਵੇ ਉਹੀ ਧੰਨਤਾ ਯੋਗ ਨੇ। ਪਰ ਜੇ ਆਪਣੇ ਤੌਰ ਤੇ ਪਰਮੇਸ਼ਰ ਨੂੰ ਮਿਲਿਆ ਜਾ ਸਕਦਾ ਹੁੰਦਾ, ਜੇ ਮਨੁੱਖ ਦੇ ਆਪਣੇ ਹੱਥ ਵਿੱਚ ਹੋਵੇ ਕਿ ਮੈਂ ਤਾਂ ਅਖੀਰਲੀ ਉਮਰ ਦੇ ਵਿੱਚ ਪਰਮੇਸ਼ਰ ਨੂੰ ਪ੍ਰਗਟ ਕਰ ਲੈਣਾ ਹੈ, ਜਾਂ ਮੈਂ ਇੰਨਾ ਹੱਠ ਕਰਾਂਗਾ, ਧੂਣੇ ਉੱਤੇ ਬਹਿ ਜਾਵਾਂਗਾ ਜਾਂ ਜਲ ਦੇ ਵਿੱਚ ਖੜ੍ਹਾ ਹੋ ਜਾਵਾਂਗਾ, ਕਿਉਂਕਿ ਪਹਿਲਾਂ ਲੋਕੀ ਇੱਦਾਂ ਦੇ ਕੰਮ ਕਰਦੇ ਹੁੰਦੇ ਸਨ। ਕਠਿਨ ਤਪੱਸਿਆ ਕਰਕੇ ਜਾਂ ਰੋਟੀ ਨਾ ਖਾਵਾਂਗਾ ਤੇ ਪਰਮੇਸ਼ਰ ਆ ਜਾਏਗਾ, ਉਹਨੂੰ ਮਿਲ ਲਵਾਂਗਾ। ਆਪਣੇ ਯਤਨ ਦੇ ਨਾਲ ਜਾਂ ਕੋਈ ਕਵੇ ਕਿ ਮੈਂ ਇੰਨਾ ਜ਼ਿਆਦਾ ਪਾਠ ਕਰਨਾ ਹੈ ਕਿ ਗੁਰੂ ਸਾਹਿਬ ਨੂੰ ਆਉਣਾ ਹੀ ਪੈਣਾ ਹੈ, ਇਸ ਕਰਕੇ ਉਹ ਘਾਲ ਨਾ ਮਿਲਿਓ, ਸੇਵ ਨਾ ਮਿਲਿਓ, ਮਿਲਿਓ ਆਏ ਅਚਿੰਤਾ। ਉਹ ਇੱਦਾਂ ਨਹੀਂ ਮਿਲਦਾ, ਉਹ ਆਪਣੀ ਮਰਜ਼ੀ ਦੇ ਨਾਲ ਮਿਲਦਾ ਹੈ, ਪ੍ਰੇਮ ਦੇ ਨਾਲ ਮਿਲਦਾ ਹੈ। ਤੇ ਜੇ ਕੋਈ ਆਪਣੇ ਆਪ ਪਰਮੇਸ਼ਰ ਨੂੰ ਮਿਲ ਲੈਂਦਾ ਹੋਵੇ ਤੇ ਮਹਾਰਾਜ ਕਹਿੰਦੇ ਆਪਣ ਲੀਆ ਜੇ ਮਿਲੈ ਵਿਛੜ ਕਿਉ ਰੋਵਨ, ਫਿਰ ਰੋਜ਼ ਦਾ ਰੋਣਾ ਧੋਣਾ ਕਿਉਂ ਹੈ? ਅੱਜ ਹੀ ਮਿਲ ਲਓ, ਫਿਰ ਸਾਰੇ ਮਿਲ ਪੈਣ ਉਹਨੂੰ, ਨਹੀਂ ਮਿਲ ਸਕਦੇ। ਉਹ ਜਿਹਨੂੰ ਮਿਲਾਉਣਾ ਚਾਹੇਗਾ, ਜਿਹਦੇ ਉੱਤੇ ਪ੍ਰਸੰਨ ਹੋ ਜਾਏਗਾ, ਜਿਹਦੀ ਭਗਤੀ ਦੇ ਉੱਤੇ, ਜਿਹਦੀ ਸੇਵਾ ਦੇ ਉੱਤੇ, ਉਹ ਤੇ ਇੱਕ ਜਪਜੀ ਸਾਹਿਬ ਦੇ ਪਾਠ ਦੇ ਉੱਤੇ ਵੀ ਰੀਝ ਸਕਦਾ ਹੈ ਜੇ ਪ੍ਰੇਮ ਨਾਲ ਕੀਤਾ ਜਾਵੇ। ਸੱਤ ਬਾਣੀਆਂ ਨੇ ਨਿਤਨੇਮ ਦੀਆਂ, ਸੱਤਾਂ ਬਾਣੀਆਂ ਤੇ ਪ੍ਰਸੰਨਤਾ ਮਿਲ ਸਕਦੀ ਏ ਜੇ ਪ੍ਰੇਮ ਦੇ ਨਾਲ, ਵੈਰਾਗ ਦੇ ਨਾਲ ਅੰਦਰੋਂ ਭਿੱਜ ਕੇ ਕੀਤੀ ਜਾਵੇ। ਸੋ ਇਸ ਤਰ੍ਹਾਂ ਮਹਾਰਾਜ ਨੇ ਸਮਝਾਉਣਾ ਕੀਤਾ ਹੈ ਵੀ ਕਦੇ ਹੱਠ ਨਹੀਂ ਕਰਨਾ, ਆਪਣੀ ਮਰਜ਼ੀ ਦੇ ਨਾਲ ਹੋਰ ਹੋਰ ਤਰ੍ਹਾਂ ਦੇ ਯਤਨ ਨਹੀਂ ਕਰਨੇ, ਪ੍ਰੇਮ ਕਰਨਾ ਹੈ ਪਰਮੇਸ਼ਰ ਨੂੰ। ਸਾਧੂ ਸੰਗ ਪ੍ਰਾਪਤੇ ਨਾਨਕ ਰੰਗ ਮਾਣਨ।
ਕਹਿੰਦੇ ਜਾਂ ਤਾਂ ਫਿਰ ਇੰਨੀ ਭਗਤੀ ਕਰੇ, ਪ੍ਰੇਮ ਕਰੇ ਵਾਹਿਗੁਰੂ ਦੇ ਨਾਲ, ਪ੍ਰੇਮਾ ਭਗਤੀ ਕਰੇ, ਜਾਂ ਇੱਕ ਸੌਖਾ ਢੰਗ ਗੁਰੂ ਸਾਹਿਬ ਜੀ ਦੱਸ ਰਹੇ ਨੇ ਵੀ ਸਾਧੂ ਸੰਗ ਪ੍ਰਾਪਤੇ। ਹਾਂ, ਕੋਈ ਪੂਰਨ ਮਹਾਤਮਾ ਜਿਹੜਾ ਮਿਲਿਆ ਹੋਇਆ ਹੈ ਪਰਮੇਸ਼ਰ ਦੇ ਨਾਲ, ਜਿਹੜਾ ਸਵਾਸ ਸਵਾਸ ਜਪਦਾ ਹੈ, ਜਿਹੜਾ ਪਾਪਾਂ ਤੋਂ ਬਚਿਆ ਹੋਇਆ ਹੈ, ਉਹਦੀ ਸੰਗਤ ਕਰੋਗੇ ਜਾਂ ਗੁਰੂ ਕੀ ਸਾਧ ਸੰਗਤ ਕਰੋਗੇ, ਉੱਥੇ ਜਾ ਕੇ ਜਪੋਗੇ ਜਦੋਂ ਸਤਿਨਾਮ ਸ੍ਰੀ ਵਾਹਿਗੁਰੂ, ਫਿਰ ਤੁਹਾਨੂੰ ਪ੍ਰਾਪਤੀ ਹੋਵੇਗੀ, ਫਿਰ ਪਰਮੇਸ਼ਰ ਤੁਹਾਨੂੰ ਜਲਦੀ ਮਿਲੇਗਾ। ਇਸ ਤਰ੍ਹਾਂ ਨਾਨਕ ਰੰਗ ਮਾਣਨ, ਨਾਨਕ ਪਦ ਸ਼ਬਦ ਦੀ ਵਰਤੋਂ ਕਰਕੇ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਫਰਮਾ ਰਹੇ ਨੇ ਵੀ ਇਸ ਤਰ੍ਹਾਂ ਰੰਗ ਬਣੇਗਾ, ਰੰਗ ਲੱਗੇਗਾ ਸੰਗਤ ਦੇ ਵਿੱਚੋਂ, ਸੰਗਤ ਕਰੋ ਭਾਈ। ਤੇ ਅਖੀਰਲੀ ਪੰਕਤੀ ਦੇ ਵਿੱਚ ਗੁਰੂ ਸਾਹਿਬ ਜੀ ਜੋ ਪਾਵਨ ਉਪਦੇਸ਼ ਦੱਸ ਰਹੇ ਨੇ, ਆਓ ਸੁਣ ਕੇ ਫਿਰ ਸਮਾਪਤੀ ਕਰੀਏ ਜੀ। ਹਰ ਜੇਠ ਰੰਗੀਲਾ ਤਿਸ ਧਣੀ, ਜਿਸ ਅੱਗੇ ਸਭ ਨਿਵੰਨ। ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਆਖਦੇ ਨੇ ਵੀ ਉਹ ਵਾਹਿਗੁਰੂ ਜੇਠ ਦੇ ਮਹੀਨੇ ਦੇ ਵਿੱਚ, ਜੇਠ ਦਾ ਮਹੀਨਾ ਭਾਵ ਕਿ ਮਨੁੱਖਾ ਜਨਮ, ਜਾਂ ਇਹਦੇ ਅਰਥ ਨੇ ਵੀ ਜੇਠ ਦਾ ਮਹੀਨਾ ਉਹਦੇ ਵਾਸਤੇ ਰੰਗੀਲਾ ਹੈ, ਸੁਖਦਾਇਕ ਹੈ, ਸੁਹਾਵਣਾ ਹੈ। ਜਿਹਦੇ ਮੱਥੇ ਦੇ ਭਾਗ ਚੰਗੇ ਹੋਣ, ਚੰਗੇ ਸ੍ਰੇਸ਼ਟ ਮੱਥੇ ਵਾਲਾ ਭਾਵ ਕਿ ਸ਼ੁਭ ਕਰਮਾਂ ਵਾਲਾ ਹੋਵੇ, ਜਿਹਦੇ ਤੇ ਕਿਤੇ ਨਾ ਕਿਤੇ ਗੁਰੂ ਦੀ ਮਿਹਰ ਵਰਤੀ ਹੋਵੇ, ਕਿਤੇ ਪਿਛਲੇ ਜਨਮਾਂ 'ਚ ਕੋਈ ਭਗਤੀ ਅਧੂਰੀ ਰਹਿ ਗਈ ਹੋਵੇ ਜਾਂ ਕੋਈ ਕਰਮ ਅੱਗੇ ਆ ਜਾਵੇ, ਜਿਹੜਾ ਮੱਥੇ 'ਤੇ ਲਿਖਿਆ ਹੋਇਆ ਕਰਮ ਅੱਗੇ ਆ ਜਾਵੇ, ਪੁਰਾਣਾ ਕੋਈ ਕੀਤਾ ਹੈ, ਕੋਈ ਸੇਵਾ ਕੀਤੀ ਹੈ, ਕੋਈ ਥੋੜ੍ਹਾ ਬਹੁਤਾ ਭਜਨ ਬੰਦਗੀ ਕੀਤੀ ਹੈ, ਜਾਂ ਪਿਛਲੇ ਜਨਮਾਂ ਦਾ ਕੋਈ ਗੁਰੂ ਦੇ ਨਾਲ ਸੰਬੰਧ ਹੈ, ਉਹ ਜਾਗ ਜਾਵੇ, ਚੰਗੇ ਮੱਥੇ ਵਾਲਾ ਹੋਵੇ, ਚੰਗੇ ਭਾਗ ਵਾਲਾ ਹੋਵੇ, ਗੁਰੂ ਦੀ ਦ੍ਰਿਸ਼ਟੀ ਦਾ ਪਾਤਰ ਹੋਵੇ, ਤੇ ਮਹਾਰਾਜ ਕਹਿੰਦੇ ਉਹਨੂੰ ਪਰਮੇਸ਼ਰ ਮਿਲਦਾ ਹੈ। ਉਹਦੇ ਲਈ ਭਾਈ ਹਰ ਜੇਠ ਰੰਗੀਲਾ ਤਿਸ ਧਣੀ, ਉਹ ਚੰਗੇ ਭਾਗਾਂ ਵਾਲੇ। ਇਸ ਤਰ੍ਹਾਂ ਭਾਈ ਜੇਠ ਦੇ ਮਹੀਨੇ ਦੇ ਵਿੱਚ ਉਹ ਵਾਹਿਗੁਰੂ ਉਹਨਾਂ ਨੂੰ ਮਿਲਦਾ ਹੈ ਜਿਨ੍ਹਾਂ ਦੇ ਚੰਗੇ ਭਾਗ ਨੇ, ਜਿਨ੍ਹਾਂ ਨੇ ਚੰਗੇ ਭਾਗ ਬਣਾ ਲਏ ਨੇ ਨਾਮ ਜਪ ਕੇ, ਸੇਵਾ ਕਰਕੇ, ਸੰਗਤ ਕਰਕੇ। ਸੋ ਇਸ ਤਰ੍ਹਾਂ ਗੁਰੂ ਸਾਹਿਬ ਜੀ ਨੇ ਪਾਵਨ ਉਪਦੇਸ਼ ਜੇਠ ਦੇ ਮਹੀਨੇ ਦਾ ਬਖਸ਼ਿਸ਼ ਕੀਤਾ ਹੈ, ਆਪ ਜੀ ਨੇ ਸਰਵਣ ਕੀਤਾ ਹੈ। ਗੁਰੂ ਸਾਹਿਬ ਕਿਰਪਾ ਕਰਨ ਪੜ੍ਹਿਆ ਸੁਣਿਆ ਪਾਵਨ ਉਪਦੇਸ਼ ਹਿਰਦੇ ਵਿੱਚ ਵਸ ਸਕੇ। ਨਾਮ ਜਪੋ, ਵੰਡ ਛਕੋ, ਗੁਰੂ ਕਾ ਅੰਮ੍ਰਿਤ ਜ਼ਰੂਰ ਛਕੋ, ਅੰਮ੍ਰਿਤ ਛਕ ਕੇ ਗੁਰੂ ਕੇ ਲੜ ਲੱਗੋ ਤੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਤੇ ਜੀਵਨ ਮੁਕਤੀ ਵੱਲ ਵਧੋ। ਆਓ ਅਖੀਰਲੀਆਂ ਪੰਕਤੀਆਂ ਪੜ੍ਹ ਕੇ ਸਮਾਪਤੀ ਕਰੀਏ ਜੀ। ਸਾਧੂ ਸੰਗ ਪ੍ਰਾਪਤੇ ਨਾਨਕ ਰੰਗ ਮਾਣਨ, ਹਰ ਜੇਠ ਰੰਗੀਲਾ ਤਿਸ ਧਣੀ, ਜਿਸ ਕੈ ਭਾਗ ਮਥੰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।